ਮਿੱਤਰੋ ਪਿਆਰਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬ ਮੈਂ ਪਰਮਜੀਤ ਸਿੰਘ ਇੱਕ ਵਾਰੀ ਫੇਰ ਤੁਹਾਨੂੰ ਹਾਜ਼ਰਾਂ ਅੱਜ ਕੁਛ ਇੱਕ ਦਿਲ ਦੀਆਂ ਗੱਲਾਂ ਕਰਨੀਆਂ ਨੇ ਜਿਹੜੀਆਂ ਮੈਂ ਬਹੁਤ ਦੇਰ ਤੋਂ ਕਰਨੀਆਂ ਚਾਹੁੰਦਾ ਸੀ ਪਰ ਨਹੀਂ ਕਰ ਸਕਿਆ ਅੱਜ ਫਿਰ ਹੌਸਲਾ ਕਰਕੇ ਮੈਂ ਕਿਹਾ ਚਲੋ ਗੱਲ ਕਰਦੇ ਆ ਨਾ ਕੀਤੀ ਤੇ ਫਿਰ ਇਹ ਗੱਲਾਂ ਜਿਹੜੀਆਂ ਤੁਸੀਂ ਸਾਈਡ ਤੇ ਜੋ ਕੁਝ ਦੇਖ ਰਹੇ ਹੋ ਇਹ ਸਾਈਡ ਤੇ ਰਿਪੀਟ ਤੇ ਚੱਲਦਾ ਰਹੇਗਾ ਇਹ ਕੁਛ ਇੱਕ ਸਕਰੀਨਸ਼ਾਟ ਨੇ ਜਿਨ੍ਹਾਂ ਦੇ ਸੰਦਰਭ ਵਿੱਚ ਅੱਜ ਗੱਲ ਕਰਨੀ ਇਸ ਕਰਕੇ ਤੁਸੀਂ ਪੜਦੇ ਵੀ ਰਹੋ ਦੇਖਦੇ ਵੀ ਰਹੋ ਇਸੀ ਅੱਜ ਸਿਸ ਦੇ ਵਿੱਚ ਮੈਂ ਤੁਹਾਨੂੰ ਕੁਝ ਗੱਲਾਂ ਕਰਨੀਆਂ ਚਾਹੁੰਨਾ ਗੱਲ ਮੈਂ ਇਸ ਕਰਕੇ ਲੇਟ ਹੋ ਕੇ ਕਰਨੀ ਕਿਉਂਕਿ ਅਸੀਂ ਉਲਟ ਸੋਚਣ ਲੱਗ ਜਾਂਦੇ ਆ ਕਿ ਚਲੋ ਇਹਨਾਂ ਦਾ ਰੋਜ਼ਗਾਰ ਚੱਲਦਾ ਆ ਘਰ-ਬਾਰ ਚੱਲਣ ਡਿਆ ਆ ਪੈਸੇ-ਪੂਸੇ ਆਉਂਦੇ ਨੇ ਚੱਲਣ ਦਿਓ ਅਸੀਂ ਸੈਂਸਿਟਿਵ ਬਹੁਤ ਆ ਪਰ ਇਹੀ ਗੱਲਾਂ ਜਿਹੜੀਆਂ ਜਦੋਂ ਅਸੀਂ ਇਹ ਸੋਚਣ ਲੱਗ ਜਾਂਦੇ ਆ ਕਿ ਘਰ-ਬਾਰ ਚੱਲਦਾ ਫਲਾਨੇ ਨੂੰ ਪੈਸੇ ਆਉਂਦੇ ਨੇ ਸੋਸ਼ਲ ਮੀਡੀਆ ਤੋਂ ਇਹ ਸਾਰਾ ਕੁਝ ਸੋਚ ਕੇ ਅਸੀਂ ਆਪਣੇ ਸਮਾਜ ਦਾ ਆਪਣੇ ਮੁਲਕ ਦਾ ਆਪਣੇ ਸੂਬੇ ਦਾ ਤੇ ਹੁਣ ਆਪਣੇ ਘਰਾਂ ਦਾ ਬੇੜਾ ਗਰ ਕਰਨ ਵਾਲੇ ਚੁਣ ਪਏ ਆ। 스마트폰 ਦਾ ਯੁੱਗ ਹੈ। ਹਰ ਬੱਚੇ ਕੋਲ, ਹਰ ਜਵਾਨ ਕੋਲ ਤੇ ਤਕਰੀਬਨ ਤਕਰੀਬਨ ਹਰ ਬਜ਼ੁਰਗ ਦੇ ਕੋਲ ਵੀ ਅੱਜ 스마트폰 ਹੈ। ਕਿੰਨੀਕ ਤੁਸੀਂ ਉਹਦੇ ਤੇ ਪ੍ਰਾਈਵੇਸੀਆਂ ਲਾ ਲੋਗੇ। ਤਾਂ ਕਿਹੜਾ ਕਿਸੇ ਨਾ ਕਿਸੇ ਜ਼ਰੀਏ ਸਾਰਾ ਕੁਝ ਤੁਹਾਡੇ ਸਾਹਮਣੇ ਆ ਹੀ ਜਾਂਦਾ ਰਹਿੰਦਾ। ਤੇ ਇਹਦਾ ਅਸਰ ਕਿਤੇ ਨਾ ਕਿਤੇ ਸਾਡੇ ਸਮਾਜ ਤੇ ਸਾਡੇ ਪਰਿਵਾਰਾਂ ਤੇ ਸਾਡੇ ਬੱਚਿਆਂ ਤੇ ਜ਼ਰੂਰ ਹੁੰਦਾ ਇਸ ਗੱਲ ਤੁਹਾਨੂੰ ਮੰਨਣੀ ਪੈਗੀ ਸਾਨੂੰ ਬੱਚੇ ਸਵਾਲ ਕਰ ਲੱਗ ਜਾਂਦੇ ਨੇ ਕਿ ਡੈਡੀ ਇਹ ਕੀ ਆ ਗੱਲ ਇਹ ਆ ਕਿ ਇਹ ਸਿਲਸਿਲਾ ਇੰਨਾ ਕੁ ਵੱਧ ਗਿਆ ਤੁਸੀਂ ਮੇਰੇ ਖਿਆਲ ਆ ਕਿ ਸਮਝ ਕੇ ਹੋਵੋਗੇ ਮੈਂ ਗੱਲ ਕੀ ਕਰਨੀ ਚਾਹੁੰਦਾ ਸਭ ਤੋਂ ਪਹਿਲਾਂ ਤੁਸੀਂ ਆਪਣੇ ਪਿਛੋਕੜ ਨਾਲ ਝਾਤ ਮਾਰੋ ਮਾੜੀ ਜੀ ਤੁਹਾਡੇ ਦਾਦੇ ਪਰਦਾਦੇ ਨਾਨੇ ਨਾਨੀਆਂ ਕਿੰਨਿਆਂ ਕਦਿਆਂ ਤੁਸੀਂ ਇਹ ਗੱਲਾਂ ਸੁਣੀਆਂ ਨੇ ਕਿ ਜਦੋਂ ਉਹ ਜੰਮੇ ਸੀ ਜਾਂ ਉਹਨਾਂ ਦੇ ਭੈਣ ਭਰਾ ਜੰਮੇ ਸੀ ਜਦੋਂ ਉਹ ਜੰਮੇ ਨੇ ਬੜੇ ਸੋਹਣੇ ਜੰਮੇ ਨੇ ਪਰ ਕੁਛ ਇੱਕ ਸਾਲਾਂ ਬਾਅਦ 10 12 15 20 ਸਾਲਾਂ ਬਾਅਦ ਉਹਨਾਂ ਨੂੰ ਜੇ ਕਿਸੇ ਦੇ ਘਰ ਕੁੜੀ ਜੰਮੀ ਆ ਕਿੰਨੀਆਂ ਇੱਕ ਤੁਹਾਡੀਆਂ ਬਜ਼ੁਰਗਾਂ ਦੀਆਂ ਕੁੜੀਆਂ ਨੂੰ ਜਦੋਂ ਕਿਉਂਕਿ ਕਿਦੇ ਕਦੇ ਕਿਸੇ ਜਮਾਂ ਵਿੱਚ ਤੋਂ ਕੁੜੀਆਂ ਹੀ ਸਨ ਨਾ ਕਿੰਨੀਆਂ ਕਿ ਤੁਸੀਂ ਕਹਾਣੀਆਂ ਸੁਣੀਆਂ ਕਿ ਤੇਰੀ ਦਾਦੀ ਜੰਮੀ ਸੀਗੀ ਤੇਰੀ ਨਾਨੀ ਜੰਮੀ ਸੀਗੀ 15 20 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗ ਪਿਆ ਕਿ ਮੈਂ ਜੰਮੀ ਕੁੜੀਆਂ ਤੇ ਮੇਰੇ ਵਿੱਚ ਇੱਕ ਮੁੰਡੇ ਦੀ ਇਹ ਫੀਲਿੰਗ ਹੈਗੀ ਹੈ ਮੇਰੇ ਵਿੱਚ ਇੱਕ ਮੁੰਡੇ ਦੇ ਪਾਰਟਸ ਆ ਗਏ ਨੇ ਜਾਂ ਮੇਰੇ ਵਿੱਚ ਇੱਕ ਤਬਦੀਲੀ ਆਉਣ ਲੱਗ ਗਈਆਂ ਨੇ ਜਾਂ ਕਿੰਨੇ ਕੁ ਤੁਹਾਡੇ ਘਰ ਮੁੰਡੇ ਜੰਮੇ ਤੁਹਾਡੇ ਪਿਸ਼ੋਕਰ ਦੇ ਵਿੱਚ ਤੁਹਾਡੇ ਬਜ਼ੁਰਗਾਂ ਦੇ ਵਿੱਚ ਜਿਹੜੇ ਤੁਹਾਨੂੰ ਕਹਾਣੀਆਂ ਸੁਣਾਉਂਦੇ ਹੋਣ ਕਿ ਤੇਰਾ ਦਾਦਾ ਜੰਮਿਆ ਸੀਗਾ ਤੇਰਾ ਨਾਨਾ ਜੰਮਿਆ ਸੀ ਤੇਰਾ ਚਾਚਾ ਸੀਗਾ ਤੇਰਾ ਤਾਇਆ ਸੀਗਾ ਉਹ ਫਿਰ ਜੰਮਿਆ ਸੀਗਾ 10 12 ਸਾਲ 15 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗਾ ਕਿ ਉਹਦੇ ਵਿੱਚ ਇੱਕ ਲੇਡੀ ਹੈ ਇੱਕ ਕੁੜੀ ਹੈ ਕੁੜੀ ਦੀਆਂ ਫੀਲਿੰਗਸ ਉਹ ਸਾਰਾ ਕੁਝ ਹੋਣ ਲੱਗ ਪਿਆ ਕੰਨਿਆ ਕਿੰਨਿਆਂ ਕ ਤੁਸੀਂ ਕਹਾਣੀਆਂ ਸੁਣੀਆਂ ਨੇ ਕੀ ਕਦੇ ਇਦਾਂ ਸਿਗਾ ਸਮਾਜ ਦੇ ਵਿੱਚ ਇਹ ਸਾਰਾ ਕੁਝ ਹੁਣ ਕਿਉਂ ਹੋਣ ਲੱਪਿਆ ਸਾਡੀਆਂ ਖੁਰਾਕਾਂ ਬਦਲ ਗਈਆਂ ਸਾਡੀ ਸੋਚ ਬਦਲ ਗਈ ਆ ਜਾਂ ਫਿਰ ਅਸੀਂ ਬਹੁਤ ਡਰਾਮੈਟਿਕ ਲੋਕ ਹੋ ਗਏ ਆ ਕਦੇ ਵੀ ਇਦਾਂ ਨਹੀਂ ਸੁਣਿਆ ਤੇ ਨਾ ਹੀ ਐਕਚੁਅਲੀ ਇਹ ਹੈਗਾ ਇਦਾਂ ਮੈਂ ਇਹਨਾਂ ਗੱਲਾਂ ਨਾਲ ਟੋਟਲੀ ਸਹਿਮਤ ਨਹੀਂ ਆ ਇਹ ਸਾਰੇ ਡਰਾਮੇ ਸ਼ੁਰੂ ਹੋ ਗਏ ਨੇ ਸਾਰੇ ਡਰਾਮੇ ਸ਼ੁਰੂ ਹੋ ਗਏ ਨੇ ਇਹ ਲੋਕਾਂ ਦੇ ਪੈਸੇ ਬਣਾਉਣ ਦਾ ਟਕਵਾਂਜ ਬਣਾ ਲਿਆ ਕਿੰਨੇ ਕਿ ਜਦੋਂ ਅਸੀਂ ਮੈਂ ਯੰਗ ਸੀਗਾ ਜਾਂ ਕਹ ਲਓ ਬਚਪਨ ਦੇ ਵਿੱਚ ਸੀਗਾ ਸਾਡੇ ਘਰਾਂ ਵਿੱਚ ਵੀ ਖੁਸਰੇ ਆਉਂਦੇ ਸਨ ਉਹ ਵਾਕਿਆ ਖੁਸਰੇ ਸਨ ਸ਼ਾਇਦ ਮੈਂ ਕਿਹੜਾ ਦੇਖੇ ਨੇ ਪਰ ਉਹਨਾਂ ਦੇ ਗੱਲਬਾਤ ਉਹਨਾਂ ਦੇ ਪਹਿਰਾਵੇ ਤੋਂ ਲੱਗਦਾ ਕਿ ਉਹ ਵਾਕਏ ਉਹਨਾਂ ਜ਼ਮਾਨੇ ਵਿੱਚ ਕੁਝ ਇਹੋ ਜਿਹੇ ਲੋਕ ਸਨ ਪਰ ਹੁਣ ਬਹੁਤ ਲੋਕ ਆਪਣੇ ਬੋਡੀ ਨੂੰ ਆਪਰੇਸ਼ਨ ਕਰਾ ਕਰਕੇ ਸਰਜਰੀਆਂ ਕਰਾ ਕਰਕੇ ਕਿਉਂਕਿ ਟੈਕਨੋਲੋਜੀ ਜਿਹੜੀ ਆ ਗਈ ਆ ਉਹਦਾ ਨਾਜਾਇਜ਼ ਫਾਇਦਾ ਬਹੁਤ ਲੋਕੀ ਠਾਉਣ ਲੱਗ ਪਏ ਨੇ ਕਦੇ ਵੀ ਨਹੀਂ ਇਦਾਂ ਹੁੰਦਾ ਸੀਗਾ ਅਸੀਂ ਤਾਂ ਕਦੇ ਸੁਣਿਆ ਨਹੀਂਗਾ ਵਿੱਚ ਕੋਈ ਅਸੀਂ ਜਿਹੜੇ ਮੇਰੇ ਨਾਲ ਦੇ ਮੁੰਡੇ ਕੁੜੀਆਂ ਉਹਨਾਂ ਵਿੱਚ ਨਹੀਂ ਪਿਛਲੇ ਜਿਹੜੇ ਦਾਦੇ ਪਰਦਾਦੇ ਉਹਨਾਂ ਨੇ ਤੇ ਗੱਲਾਂ ਬਾਤੀਆਂ ਕਦੇ ਨਾਲ ਦੇ ਕਲਾਸ ਫੈਲੋ ਮੁੰਡੇ ਕੁੜੀਆਂ ਵਿੱਚ ਵੀ ਨਹੀਂ ਸੀ ਇਹੋ ਜਿਹਾ ਸੁਣਿਆ ਕਿ ਕੁੜੀਆਂ ਵਾਂਗੂ ਤੁਰਦੇ ਹੋਣ ਕੁੜੀਆਂ ਵਾਂਗੂ ਬੋਲਦੇ ਹੋਣ ਤੇ ਉਹਨਾਂ ਵਿੱਚ ਕੁੜੀਆਂ ਵਾਲੀ ਤਬਦੀਲੀ ਆਉਣ ਲੱਗੀ ਹੋਵੇ ਮੁੰਡਿਆਂ ਵਿੱਚ ਜਾਂ ਕੁੜੀਆਂ ਵਿੱਚ ਮੁੰਡਿਆਂ ਵਾਲੀ ਤਬਦੀਲੀ ਆਉਣ ਲੱਗੀ ਕਦੇ ਨਹੀਂ ਸੀ ਅਸੀਂ ਸੁਣਿਆ ਇਹ ਸਿਲਸਿਲਾ ਕਦੋਂ ਚੱਲ ਪਿਆ ਕਿਉਂ ਚੱਲ ਪਿਆ ਤੇ ਇਹਨੂੰ ਹਟਾਉਣ ਲਈ ਕੌਣ ਜ਼ਿੰਮੇਵਾਰ ਆ ਇਨੂੰ ਲਿਆਉਣ ਲਈ ਕੌਣ ਜ਼ਿੰਮੇਵਾਰ ਹੈ ਕਿਉਂ ਨਹੀਂ ਜ਼ਿੰਮੇਵਾਰੀ ਕੋ ਲੈਂਦਾ ਗੱਲ ਕਰਦੇ ਆ ਚੈਨਲਾਂ ਦੀ ਤੁਸੀਂ ਕੋਸ਼ਿਕ ਚੈਨਲਾਂ ਦੇ ਨਾਲ ਕਟਿੰਗਸ ਹੀ ਦੇਖ ਰਹੇ ਹੋ ਮੱਕੜ ਸਾਹਿਬ ਦੀ ਗੱਲ ਕਰ ਲਓ ਹੋਰ ਕੁਛ ਇੱਕ ਲੋਕ ਮੱਕੜ ਸਾਹਿਬ ਨੇ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਨੂੰ ਬਿਠਾਇਆ ਹੁੰਦਾ ਮੇਰੇ ਸੀਨੀਅਰ ਨੇ ਮੈਂ ਇੱਜ਼ਤ ਕਰਦਾ ਉਹਨਾਂ ਦਾ ਪਿਆਰ ਵੀ ਕਰਦਾ ਮੇਰੀ ਪਹਿਲਾਂ ਉਹ ਗੱਲ ਵੀ ਹੁੰਦੀ ਸੀ ਤੇ ਪਰ ਜਿਹਦੇ ਜਿਹਦੇ ਬਾਰੇ ਸੱਚੀ ਗੱਲ ਕਰ ਦੋ ਫਿਰ ਤੁਹਾਨੂੰ ਬਲੌਕ ਕਰ ਦਿੰਦੇ ਆ ਤੇ खैर ਐਨੀਵੇ ਮਕਰਸਾ ਵੀ ਦੂਜੇ ਤੀਜੇ ਦਿਨ ਕਦੇ ਇਹੋ ਜੀਆਂ ਕੁੜੀਆਂ ਨੂੰ ਤੇ ਇਹੋ ਜਿਹੇ ਜਿਹਨਾਂ ਨੂੰ ਇਹ ਕਹਿੰਦੇ ਨੇ ਮੈਂ ਨਹੀਂ ਕਹਿੰਦਾ ਐਕਚੁਅਲੀ ਤੇ ਕੁੜੀ ਐ ਤੇ ਕੁੜੀ ਆ ਮੁੰਡਾ ਤੇ ਮੁੰਡਾ ਮੇਰੇ ਸਾਹਬ ਨਾਲ ਤੁਸੀਂ ਸੋਚ ਕੇ ਦੇਖੋ ਜਦੋਂ ਬੱਚਾ ਜੰਮਦਾ ਹੈ ਉਹਨੂੰ ਮਾਂ ਪਿਓ ਪਾਲਦਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਘਰ ਮੁੰਡਾ ਜੰਮਿਆ ਜਾਂ ਕੁੜੀ ਜੰਮੀ ਹੈ ਜਿਹੜੇ ਕਹਿੰਦੇ ਨੇ ਅਸੀਂ ਜਦੋਂ ਜਵਾਨ ਹੁੰਦੇ ਸੀ ਖੁਸਰੇ ਜੰਮੇ ਅਸੀਂ ਕਿੰਨਰ ਜੰਮੇ ਕਿ ਮਾਂ ਪਿਓ ਨੇ ਸਾਰਾ ਕੁਝ ਦੇਖਿਆ ਨਹੀਂ ਹੁੰਦਾ ਮਾਂ ਪਿਓ ਨੇ ਪਾਲਿਆ ਨਹੀਂ ਹੁੰਦਾ ਬਾਦਵੇਂ ਤੁਸੀਂ ਲੋਕਾਂ ਵੱਲ ਦੇਖਦੇ ਕਿ ਲੋਕਾਂ ਵੱਲ ਪੈਸੇ ਕਮਾਉਦੇ ਦੇਖਦੇ ਕਿ ਤੁਸੀਂ ਕਿਉਂ ਆਪਣਾ ਬੇੜਾਗਰ ਕਰਨ ਲੱਗੇ ਹੋਇਓ ਕਿਉਂ ਆਪਣੇ ਸਮਾਜ ਦਾ ਬੇੜਾਗਰ ਕਰਨ ਲੱਗੇ ਹੋਇਓ ਤੁਸੀਂ ਚੈਨਲਾਂ ਵਾਲੇ ਬਿਠਾ ਬਿਠਾ ਕੇ ਇਹਨਾਂ ਨੂੰ ਗੰਦੇ ਸਵਾਲ ਪੁੱਛਦੇ ਹੋ ਇੰਨੇ ਗੰਦੇ ਸਵਾਲ ਕਿ ਅਸੀਂ ਕਈ ਵਾਰੀ ਵੀਡੀਓ ਸਾਹਮਣੇ ਆ ਜਵੇ ਤੇ ਫਟਾਫਟ ਦੇਖਣਾ ਪੈਂਦਾ ਵੀ ਕੋਈ ਬੱਚਾ ਜਾਂ ਸਾਡੇ ਕੋਲ ਲੇਡੀਜ਼ ਜਾਂ ਕੋਈ ਬਜ਼ੁਰਗ ਬੈਠਾ ਸੁਣਦਾ ਤਾਂ ਨਹੀਂ ਸਵਾਲ ਕੀ ਕਰਦੇ ਨੇ ਇਹਨਾਂ ਨੂੰ ਦੇਖੋ ਮਤਲਬ ਐਸੇ ਛੋਟੇ ਸਵਾਲ ਤੁਸੀਂ ਕਰਨ ਲੱਗ ਜਾਂਦੇ ਹੋ ਕੈਮਰਾ ਔਨ ਕਰਕੇ ਕੋ ਡਿੱਕਰਾਂ ਵਿੱਚ ਨਹੀਂ ਕੋਈ ਸੁਣਦਾ ਯਾਰ ਜਿਨ੍ਹਾਂ ਨੇ ਪਾੜੇ ਨੇ ਬੱਚੇ ਇਹ ਉਹਨਾਂ ਨੂੰ ਕੁਝ ਦਿਸਦਾ ਨਹੀਂ ਸੀਗਾ ਨਜ਼ਰ ਨਹੀਂ ਆਉਂਦਾ ਸੀ ਕਿ ਤੁਹਾਨੂੰ ਪਾੜ ਲੱਗੇ ਹੋਏ ਨੇ ਫਿਰ ਕਿੱਦਾਂ ਦੇ ਪਾੜ ਨੇ ਦੁਰ ਲਾਂਤ ਯਾਰ ਤੁਹਾਡੇ ਸਵਾਲਾਂ ਦੇ ਜੇ ਤੁਹਾਨੂੰ ਬਹੁਤ ਹੀ ਆਪਣੇ ਆਪ ਨੂੰ ਯਕੀਨ ਦਿਵਾਉਣਾ ਹੈ ਲੋਕਾਂ ਵਾਸਤੇ ਕਿਉਂ ਇਹ ਚੀਜ਼ਾਂ ਪਰੋਸ ਦਿਓ ਕਿਸੇ ਦੇ ਹੋਣ ਨਾ ਹੋਣ ਦੂਜੇ ਬੰਦੇ ਨੂੰ ਕੀ ਮਤਲਬ ਉਹਨਾਂ ਦਾ ਜੇ ਉਹਨਾਂ ਦੀ ਕੋ ਆਪਣੀ ਸੋਸਾਇਟੀ ਆ ਮਕਿੰਦਰਾ ਦੇ ਖਿਲਾਫ ਨਹੀਂ ਆ ਖੁਸਰਾ ਦੇ ਖਿਲਾਫ ਨਹੀਂ ਆ ਪੜ ਜੇ ਕੋਨਾਂ ਦੀ ਸੁਸਾਇਟੀ ਹੈ ਜਿਹੜੇ ਪੱਕੇ ਰੀਅਲ ਹੈਗੇ ਨੇ ਉਹਨਾਂ ਨੂੰ ਉਹਨਾਂ ਦੀ ਲਾਈਫ ਆ ਜਿਉਣ ਜਿੱਤਾ ਮਰਜੀ ਜਿਉਣੋ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਤੁਸੀਂ ਤੱਕੇ ਨਾਲ ਲੋਕਾਂ ਨੂੰ ਕਿਉਂ ਇਹ ਚੀਜ਼ਾਂ ਪਰੋਸਦੇ ਹੋ ਕਿਉਂ ਗੰਦੇ ਸਵਾਲ ਕਰਦੇ ਹੋ ਤੁਹਾਨੂੰ ਫਿਰ ਪਤਾ ਲੱਗੇਗਾ ਕਿਉਂਕਿ ਲੋਕਾਂ ਨੂੰ ਤਾਂ ਮੈਨਾਂ ਤੁਸੀਂ ਦੱਸੋ ਉੱਥੇ ਕੈਮਰੇ ਲਾ ਕੇ ਆਪਣੇ ਕੋਲ ਰੱਖੋ ਫੋਟੋਆਂ ਵੀਡੀਓ ਤੇ ਉੱਥੇ ਜਦੋਂ ਤੁਹਾਨੂੰ ਲੱਗੇ ਵੀ ਪ੍ਰੂਫ ਹੋ ਗਿਆ ਫਿਰ ਇਹਨਾਂ ਨੂੰ ਬਾਹਰ ਕੱਢੋ ਕਿਉਂ ਲੋਕਾਂ ਨੂੰ ਪਰੋਸਦੇ ਹੋ ਇਹ ਸਵਾਲ ਨਹੀਂ ਸੁਣਨਾ ਚਾਹੁੰਦੇ ਲੋਕੀ ਧੱਕੇ ਨਾਲ ਤੁਸੀਂ ਸੁਣਾਉਂਦੇ ਹੋ ਆਮ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਆ ਉਹ ਕੀ ਨੇ ਕੀ ਨਹੀਂ ਹਨ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਤੁਸੀਂ ਧੱਕੇ ਨਾਲ ਆਪਣੇ ਟੀਆਰਪੀ ਵਧਾਉਣ ਵਾਸਤੇ ਅੱਜ ਕੱਲ ਇਹ ਜਿਹੜਾ ਸਭ ਤੋਂ ਜ਼ਿਆਦਾ ਗੰਦ ਪੈ ਗਿਆ ਉਹ ਇਸ ਕਰਕੇ ਪੈ ਗਿਆ ਕਿ ਉਹ ਸੋਸ਼ਲ ਮੀਡੀਆ ਤੇ ਪੈਸੇ ਆਉਣ ਲੱਗ ਪਏ ਨੇ ਉਹਦਾ ਕਰਕੇ ਇੰਨਾ ਗੰਦ ਪੈ ਗਿਆ ਸੀ ਕੁਝ ਵੀ ਦਿਖਾਉਣ ਲੱਗੇ ਜ਼ਰਾ ਜਿੰਨਾ ਵੀ ਸੋਚਦੇ ਨੇ ਕਿ ਸਾਨੂੰ ਕੀ ਦਿਖਾਉਣਾ ਚਾਹੀਦਾ ਕੀ ਨਹੀਂ ਦਿਖਾਉਣਾ ਚਾਹੀਦਾ ਪਤਾ ਨਹੀਂ ਤੁਹਾਡੇ ਆਪਣੇ ਪਰਿਵਾਰ ਹੈ ਨਹੀਂਗੇ ਜਾਂ ਕਿੰਨੀ ਆ ਤੁਸੀਂ ਪ੍ਰਾਈਵੇਸੀਆਂ ਲਾਈਆਂ ਹੋ ਕਿ ਤੁਹਾਡੇ ਧੀਆਂ ਭੈਣ ਤੁਹਾਡੇ ਮਾਪਿਓ ਦੇਖਦੇ ਨਹੀਂ ਹੋਣਗੇ ਤੁਹਾਡੇ ਭੈਣ ਭਰਾ ਹੋਣਗੇ ਦੇਖਦੇ ਹੋਣਗੇ ਨਾ ਕੀ ਮਤਲਬ ਕੀ ਹੈ ਇਹਨਾਂ ਨੂੰ ਸਵਾਲਾਂ ਨੂੰ ਪੁੱਛਣ ਦਾ ਆਪ ਆ ਦੇਖ ਲਓ ਕਿੰਨਾ ਸੋਹਣਾ ਮੁੰਡਾ ਮੈਂ ਤੁਹਾਨੂੰ ਰੋਕ ਰੋਕ ਕੇ ਵੀ ਦਿਖਾ ਦੇਣਾ ਆ ਕੁੜੀ ਜੈਸਲੀਨ ਆਈ ਥਿੰਕ ਇਹਦਾ ਨਾਮ ਇਹ ਮੁੰਡਾ ਸਿਕਾ ਬੜਾ ਸੋਹਣਾ ਮੈਂ ਤੁਹਾਨੂੰ ਦਿਖਾ ਦੇਣਾ ਇੱਕ ਇਹਦੀ ਵੀਡੀਓ ਜੀ ਵੀ ਮੈਂ ਨਾਲ ਨਾਲ ਲੱਭ ਤਰ ਰਿਹਾ ਤੁਹਾਨੂੰ ਦਿਖਾ ਦੇਣਾ ਇਹ ਮੁੰਡਾ ਸਿਕਾ ਬੜਾ ਸੋਹਣਾ ਪਰ ਇਸ ਇਹਨੇ ਬਸ ਆਪਣੇ ਆਪ ਨੂੰ ਆਪ ਵਿਗਾੜ ਲਿਆ ਆਪ ਵਿਗਾੜ ਲਿਆ ਆ ਦੇਖੋ ਤੁਹਾਨੂੰ ਦਿਖਾਉਣਾ ਇਹ ਮੁੰਡਾ ਸੀਗਾ ਫਿਰ ਇਹਨੇ ਚੈਨਲਾਂ ਤੇ ਆ ਇਨਾਕ ਇਸ ਕੁੜੀ ਨੂੰ ਜਾਂ ਮੁੰਡੇ ਨੂੰ ਵਾਟ ਐਵਰ ਜੋ ਵੀ ਹੈ ਇਹਨੂੰ ਪ੍ਰਮੋਟ ਕੀਤਾ ਲੋਕਾਂ ਨੇ ਕਿ ਇਹਨੇ ਬਾਅਦ ਵਿੱਚ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ ਕਿ ਬਾਅਦ ਵਿੱਚ ਬੜੇ ਕੁਝ ਇਹ ਦੇਖੋ ਪੁੱਤ ਨਿਕਲਿਆ ਕਿਨਰ ਜੀਣਾ ਹਰਾਮ ਕਰ ਦਿੱਤਾ ਟੱਬਰ ਦਾ ਤੁਸੀਂ ਇਹ ਸੋਚੋ ਵੀ ਯਾਰ ਉਹ ਮਾਂ ਪਿਓ ਦਾ ਉਹ ਤੇ ਜੀਣਾ ਹਰਾਮ ਹੋਏਗਾ ਨਾ ਉਹ ਕਿਹੜਾ ਨੱਕ ਲੈ ਕੇ ਘੁੰਮਦੇ ਫਿਰਨ ਜੋ ਤੁਸੀਂ ਜਦੋਂ ਤੁਸੀਂ ਆਪਣੇ ਮਹੱਲਿਆਂ ਦੇ ਵਿੱਚ ਜਿੱਦਾਂ ਤੁਸੀਂ ਤੁਰਦੇ ਹੋ ਮੈਂ ਜੋ ਲਫਜ਼ ਕਹਾਂ ਤੇ ਮੇਰਾ ਖਿਆਲ ਹੈ ਕਿ ਮੇਰੇ ਵਾਸਤੇ ਛੋਟੀ ਗੱਲ ਆ ਜਿਵੇਂ ਜਿਵੇਂ ਤੁਸੀਂ ਆਪਣਾ ਸਿਰ ਘਮਾ ਕੇ ਘਮਾ ਕੇ ਤੁਰਦੇ ਹੋ ਆਪਣੇ ਮਾਪਿਓ ਦੇ ਸਾਹਮਣੇ ਆਪਣੇ ਪਿੰਡ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਆਪਣੇ ਕਸਬੇ ਦੇ ਵਿੱਚ ਉਹ ਮਾਪੇ ਕੀ ਕਰਨ ਫਿਰ ਪੁੱਭਾ ਮਾਰ ਮਾਰ ਰੋਣਗੇ ਨਾ ਵੀ ਅਸੀਂ ਕੀ ਕੀ ਜੰਕੀ ਜੰਮਿਆ ਅਸੀਂ ਤੇ ਕੀ ਬਣ ਗਿਆ ਇਹ ਨੇਚਰਲ ਨਹੀਂਗਾ ਕੁਝ ਵੀ ਜੇ ਤੁਸੀਂ ਕਹੋ ਕਿ ਨੇਚਰਲੀ ਇਹ ਹੈਗਾ ਇਧਰ ਨਹੀਂ ਇਧਰ ਦਾ ਕੁਝ ਨਹੀਂਗਾ ਇਹ ਬਣੇ ਹੋਏ ਲੋਕ ਨੇ ਜਾਣ ਕੇ ਡਰਾਮੈਟਿਕ ਲੋਕ ਨੇ ਆ ਦੇਖੋ ਪਿਓ ਕਹਿੰਦਾ ਮਰਦ ਬਣ ਤੇ ਤੂੰ ਸਾਡੀ ਬਦਨਾਮੀ ਕਰਾਈ ਮਾਪਿਓ ਨੂੰ ਫਿਰ ਮਾਪਿਓ ਨੂੰ ਫਿਰ ਸਾਰਾ ਕੁਝ ਚੱਲਣਾ ਪੈ ਰਿਹਾ ਤੁਸੀਂ ਤਾਂ ਆਪਣੀਆਂ ਆਜਾਸ਼ੀਆਂ ਕਰਦੇ ਹੋ ਪੈਸੇ ਕਮਾਉਂਦੇ ਹੋ ਇਹ ਮਾਪਿਓ ਨੂੰ ਫਿਰ ਚੱਲਣਾ ਪੈਂਦਾ ਸਾਰਾ ਕੁਝ ਤੁਸੀਂ ਇਹ ਸੋਚੋ ਵੀ ਕੀ ਤੁਹਾਨੂੰ ਤੁਹਾਨੂੰ ਠੀਕ ਆ ਪੈਸੇ ਤੁਹਾਡੇ ਆਉਂਦੇ ਨੇ ਤੁਹਾਡੇ ਵਿਊਅਰ ਬਣਦੇ ਨੇ ਪਰ ਤੁਸੀਂ ਆਜ ਆ ਜਿਹੜਾ ਆ ਅੱਜ ਨੂੰ ਤੁਹਾਨੂੰ ਮੈਂ ਦਿਖਾਉਣਾ ਐਨੇ ਐਸਾ ਜਲੂਸ ਕੱਢਿਆ ਪਿਆ ਪੂਰੇ ਮੁਆਸ਼ਰੇ ਦਾ ਇਹ ਸਰਦਾਰ ਵੀ ਬਣ ਕੇ ਬਲਾਊਜ਼ ਪੌਂਦਾ ਇਹ ਇਦਾਂ ਵੀ ਬਲਾਊਜ਼ ਪੌਂਦਾ ਐਸੇ ਭੇੜੇ ਕੱਪੜੇ ਇਸ ਬੰਦੇ ਨੇ ਪਾਏ ਹੋਏ ਨੇ ਇਹਦੇ ਬਾਰੇ ਹਾਂ ਕਿ ਮੱਕੜ ਸਾਹਿਬ ਨੇ ਗੱਲ ਕੀਤੀ ਸੀ ਵਧੀਆ ਗੱਲਾਂ ਸੀ ਉਹ ਕਿ ਸਾਨੂੰ ਦੱਸ ਐਕਚੁਅਲੀ ਹੈ ਕਿ ਤੂੰ ਆ ਪਰ ਤੂੰ ਇਦਾਂ ਪੁੱਛਣ ਦੀ ਬਜਾਏ ਜਾ ਕੇ ਉੱਥੇ ਆਪਣੇ ਘਰੇ ਲੈ ਜਾਓ ਤੇ ਉਹਨਾਂ ਨੂੰ ਪੁੱਛੋ ਜਾ ਕੇ ਤੂੰ ਕੀ ਆ ਲੋਕਾਂ ਨੂੰ ਕਿਉਂ ਇਹ ਸਵਾਲ ਪੁੱਛਦੇ ਹੋ ਮੈਂ ਇਸ ਕਰਕੇ ਅੱਜ ਬੋਲਣ ਲੱਗਾ ਆ ਕਿ ਕਿ ਮੈਂ ਕੁਝ ਦਿਖਾਉਣਾ ਨਹੀਂ ਚਾਹੁੰਦਾ ਇਸ ਤੁਹਾਨੂੰ ਮੈਂ ਕੁਝ ਦਿਖਾਉਣਾ ਨਹੀਂ ਚਾਹੁੰਦਾ ਨਾ ਮੈਂ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਉਹ ਕਹਿੰਦੇ ਨੇ ਨਾ ਸੁਰਜੀਤ ਪਾਤਰ ਸਾਹਿਬ ਕਹਿੰਦੇ ਨੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਂ ਦਾ ਕੀ ਕਹਿਣਗੇ ਸਾਨੂੰ ਬੋਲਣਾ ਪੈਗਾ ਜਿਹੜਾ ਲੋਕਾਂ ਨੂੰ ਆਪਣੇ ਮੁਹਾਸ਼ਰੇ ਦਾ ਆਪਣੇ ਪਰਿਵਾਰਾਂ ਦਾ ਫਿਕਰ ਉਹ ਜ਼ਰੂਰ ਬੋਲਣਗੇ ਸੋ ਮੈਨੂੰ ਮੈਨੂੰ ਸੱਚੀ ਫਿਕਰ ਹੁੰਦਾ ਮੈਂ ਬਹੁਤ ਵਲਗੈਰਟੀ ਵਾਲੀਆਂ ਗੱਲਾਂ ਨਹੀਂ ਕਰਦਾ ਕਿਉਂਕਿ ਮੈਨੂੰ ਪਤਾ ਕਿ ਮੈਂ ਮੈਂ ਤੇ ਉਹ ਵੀਡੀਓ ਬਣਾਇਆ ਜਿੱਦੇ ਮੈਂ ਕਹਿਣਾ ਆਪਣੀ ਬੇਟੀ ਨੂੰ ਬੇਟਾ ਦੇਖ ਆ ਜਾਓ ਬੋਲਿਆ ਸੀਗਾ ਤੇ ਦੇਖ ਲੋਕਾਂ ਦਾ ਰਿਸਪੌਂਸ ਤੇ ਜਿਹਨਾਂ ਇਹਨਾਂ ਨੂੰ ਮੈਂ ਸਵਾਲ ਪਿਠਾ ਕੇ ਪੁੱਛਾ ਗੰਦੇ ਸਵਾਲ ਤੇ ਉਹ ਮੈਂ ਕਿਵੇਂ ਦਿਖਾਵਾਂਗਾ ਆਪਣੇ ਬੱਚਿਆਂ ਨੂੰ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਬਹੁਤ ਸਾਰੀਆਂ ਵੀਡੀਓ ਇਹ ਅੱਜ ਬੋਲਣ ਦਾ ਮੇਰਾ ਮਤਲਬ ਇਹੋ ਹੀ ਆ ਕਿ ਇਹ ਕੰਮ ਡੇ ਬਾਈ ਡੇ ਵਧੀ ਜਾ ਰਿਹਾ ਹੈ ਅਸੀਂ ਲੱਭ ਲੱਭ ਕੇ ਲਿਆਉਣ ਲਾ ਪਿਆ ਆਪਣੇ ਚਾਹ ਅੱਲਾ ਨੂੰ ਚਲਾਉਣ ਤੇ ਉੱਥੇ ਬਿਠਾ ਕੇ ਉਹਦੇ ਨਾਲ ਫਿਰ ਅਸੀਂ ਬ੍ਰਾਡਕਾਸਟਿੰਗ ਦੇ ਨਾਂ ਤੇ ਅੱਜ ਕੱਲ ਤੁਸੀਂ ਪਤਾ ਨਹੀਂ ਕੀ ਬ੍ਰਾਡਕਾਸਟ ਸ਼ੁਰੂ ਕਰ ਲਿਆ ਹਰ ਬੰਦਾ ਜੋ ਮਰਜ਼ੀ ਬੋਲੀ ਜਾਂਦਾ ਪੈਸੇ ਕਮਾਉਣ ਵਾਸਤੇ ਵਿਊਅਰ ਲੈਣ ਵਾਸਤੇ ਸੋਚ ਕੇ ਦੇਖੋ ਕਿ ਅਸੀਂ ਆਪਣੇ ਸਮਾਜ ਵਿੱਚ ਕੀ ਪਰੋਸ ਰਹੇ ਹਾਂ ਕੀ ਪਰੋਸ ਰਹੇ ਹਾਂ ਕਈ ਵਾਰੀ ਤੁਸੀਂ ਨਾ ਚਾਹੁੰਦੇ ਵੀ ਤੁਹਾਡੇ ਸਾਹਮਣੇ ਕੁਝ ਆ ਜਾਂਦਾ ਤੇ ਤੁਸੀਂ ਹਰ ਵੇਲੇ ਹੈੱਡਫੋਨ ਨਹੀਂ ਲਾ ਸਕਦੇ ਮੈਂ ਨਹੀਂ ਲਾ ਸਕਦਾ ਹਰ ਵੇਲੇ ਹੈੱਡਫੋਨ ਕੰਨ ਦੁਖਣ ਲੱਗ ਜਾਂਦੇ ਨੇ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਤੁਸੀਂ ਬੈਠੇ ਹੁੰਦੇ ਹੋ ਐਸੇ ਗੰਦੇ ਸਵਾਲ ਤੋਂ ਸ਼ੁਰੂ ਕਰਦੇ ਹੋ ਤੁਸੀਂ ਇਹਦੇ ਵਿੱਚ ਕੁਸ਼ਿਕ ਤੇ ਕਟਿੰਗਸ ਮੈਂ ਐਕਚੁਅਲੀ ਲਾਇਆਂ ਸੀ ਕੱਟ ਦਿੱਤੀਆਂ ਵਿੱਚੋਂ ਬਹੁਤ ਗੰਦੇ ਸਵਾਲ ਉਹਨਾਂ ਨੂੰ ਥੰਬਨੇਲ ਤੇ ਕੀਤੇ ਹੋਏ ਸੀਗੇ ਉਹ ਲਫ਼ਜ਼ ਹੀ ਨਹੀਂ ਮੈਂ ਕਹਿ ਸਕਦਾ ਜਿਹੜੇ ਚੀਜ਼ਾਂ ਮਤਲਬ ਇੰਨੀਆਂ ਪ੍ਰਾਈਵੇਟ ਗੱਲਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਪੁੱਛਦੇ ਹੋ ਇਹਨਾਂ ਲੋਕਾਂ ਨੂੰ ਮੈਂ ਦੂਸਰੀ ਗੱਲ ਕਹਿ ਦਮਾ ਕਿ ਜਿਹੜੇ ਕਿਨਰ-ਕੁੰਨਰ ਬਹੁਤ ਘੱਟ ਨੇ ਇਹ ਸਾਰੇ ਬਣੇ ਹੋਏ ਕਿਨਰ ਨੇ ਜਿਹੜੇ ਕਿ ਤੁਹਾਡੇ ਕਹਿੰਦੇ ਨੇ ਕਿ ਸਾਨੂੰ ਹੁਣ 1100 ਵਾਲੀ ਗੱਲ ਵੀ ਨਹੀਂ ਰਹਿ ਗਈ ਹੁਣ ਤਾਂ 11 ਲੱਖ ਤੋਂ ਸ਼ੁਰੂ ਹੁੰਦੇ ਨੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਨਾ ਜਿਹੜੇ ਵਾਕਈ ਹੈਗੇ ਨੇ ਤੁਹਾਨੂੰ ਲੱਗਦਾ ਤੁਹਾਡੇ ਪੁਰਾਣੇ ਸਮੇਂ ਤੋਂ ਤੁਹਾਡੇ ਚੱਲੇ ਆ ਰਹੇ ਨੇ ਉਹਨਾਂ ਨੂੰ ਠੀਕ ਆ ਤੁਸੀਂ ਸੇਵਾ ਸੁਭਾ ਕਰੋ ਜਿਹੜੇ ਤੁਹਾਡੇ ਕੋਲ ਨਵੇਂ ਆ ਆ ਕੇ ਡਰਾਮੇ ਕਰਦੇ ਨੇ ਇੰਨੇ ਲੱਖ ਦਿਓ ਇੰਨੇ ਹਜ਼ਾਰ ਦਿਓ ਜੁੱਤੀਆਂ ਮਾਰੋ ਉਹਨਾਂ ਦੇ ਬਹੁਤ ਸਾਰੀਆਂ ਜੁੱਤੀਆਂ ਮਾਰੋ ਔਰ ਇਸ ਗੱਲ ਤੋਂ ਨਾ ਡਰੋ ਕਿ ਇਹਨਾਂ ਦੀ ਵਾਦਵਾ ਲੱਗ ਜਾਂਦੀ ਆ ਇਹ ਸਭ ਡਰਾਮੇ ਨੇ ਕੁਛ ਨਹੀਂ ਗਾ ਇਹ ਹੋ ਜਾ ਇਹ ਮਾਲਕ ਨੇ ਜਿੰਨੇ ਸਾਹ ਦਿੱਤੇ ਆ ਨਾ ਤੁਹਾਡੇ ਨਾਲ ਲਿਖੇ ਉਹਨੇ ਸਾਹ ਮਿਲਣੇ ਨੇ ਤੇ ਜੋ ਪ੍ਰਾਪਤੀਆਂ ਤੁਹਾਨੂੰ ਲਿਖੀਆਂ ਹੋਈਆਂ ਨੇ ਉਹ ਸਾਰਾ ਕੁਝ ਮਿਲ ਹੀ ਜਾਣਾ ਇਹਨਾਂ ਗੱਲਾਂ ਨੂੰ ਸੋਚਣਾ ਛੱਡੋ ਕਿ ਤੁਹਾਡੇ ਵਾਸਤੇ ਕੋਈ ਇਹ ਵਾਦਵਾ ਦੇ ਦੇਣਗੇ ਤੇ ਪਤਾ ਨਹੀਂ ਕੀ ਹੋ ਜਾਏਗਾ ਟੋਟਲੀ ਗਲਤ ਸੋਚਾਂ ਨੇ ਸਾਡੀਆਂ ਇੱਥੇ ਗੋਰੀਆਂ ਦੇ ਕਿੰਨੇ ਸੋਹਣੇ ਨਿਆਣੇ ਨੇ ਪੜਦੇ ਨੇ ਖੂਬਸੂਰਤ ਨਿਆਣੇ ਵੱਟੀਆਂ-ਵੱਟੀਆਂ ਚੋਬਾਂ ਤੇ ਲੱਗੇ ਜਵਾਨ ਇਹਨਾਂ ਦੇ ਖੁਸਰੇ ਇਹਨਾਂ ਨੂੰ ਲੋਰੀਆਂ ਦੇਣ ਆਉਂਦੇ ਨੇਗੇ ਕਦੇ ਦੇਖੇ ਗੋਰਿਆਂ ਦੇ ਆਏ ਹੋਣ ਖੁਸਰੇ ਲੋਰੀਆਂ ਦੇ ਤੇ ਇਹਨਾਂ ਦੇ ਨਿਆਣਿਆਂ ਨੂੰ ਕੀ ਹੋ ਗਿਆ ਕੁਛ ਹੋਇਆ ਗੋਰੇ ਦੇ ਨਿਆਣੇ ਤਾਂ ਸਾਡੇ ਨਾਲੋਂ ਕਿੰਨੇ ਜ਼ਿਆਦਾ ਟੌਰ ਨਾਲ ਚੁੰਦੇ ਨੇ ਉਹਨਾਂ ਦੇ ਬੱਚੇ ਬੇਸ਼ੁਮਾਰ ਡਿਗਰੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੇ ਸਾਡੇ ਸਮਾਜ ਵਿੱਚ ਇਹ ਗੱਲਾਂ ਸਾਰੀਆਂ ਫੈਲ ਗਈਆਂ ਵੀ ਮਿਰਚਾਂ ਵਾਰ ਦਿਓ ਉਹ ਕਰ ਦਿਓ ਆਹ ਕਰ ਦਿਓ ਨਜਰਾਂ ਲੱਗੀਆਂ ਟੂਣੇ ਕਰਨਾ ਇਹਨਾਂ ਮੁਲਕਾਂ ਇਹ ਖੂਬਸੂਰਤ ਮੁਲਕ ਕਿਉਂ ਨੇ ਸਾਨੂੰ ਇਹਨਾਂ ਮੁਲਕਾਂ ਵਿੱਚ ਕਿਉਂ ਆਉਣਾ ਪੈ ਰਿਹਾ ਇਹ ਹੀ ਗੱਲਾਂ ਨੇ ਜਿਹੜਾਂ ਦੇ ਸੱਜ ਸਮਾਜ ਦਾ ਬੇੜਾ ਗਰਗ ਕੀਤਾ ਹੋਇਆ ਕੋਈ ਟੂਣਾ ਨਹੀਂ ਹੁੰਦਾ ਕੋਈ ਮਿਰਚਾਵਾਰਾ ਨਾ ਕੁਝ ਨਹੀਂ ਹੁੰਦਾ ਨਜ਼ਰਾਂ ਜੁਰਨਦ ਨਹੀਂ ਲੱਗਦੀਆਂ ਇਹ ਸਾਰੇ ਸਾਡੇ ਸਿਰਫ ਸੋਚ ਆ ਇੱਥੇ ਵੜੀ ਹੋਈ ਕੁਝ ਨਹੀਂ ਹੁੰਦਾ ਮੈਂ ਤੁਹਾਨੂੰ ਦੱਸਦਾ ਸੀ ਤੇ ਸਾਡੇ ਪਿੰਡ ਦੇ ਲਾਗੇ ਨਹਿਰ ਅਸੀਂ ਪੜਨ ਜਾਂਦੇ ਹੁੰਦੇ ਸੀ ਪੁਲ ਦੇ ਵਿੱਚ ਅਸੀਂ ਲੱਤਾਂ ਥੱਲੇ ਕਰਕੇ ਤੇ ਪੁਲ ਦੇ ਵਿੱਚ ਬਹਿਣਾ ਉੱਥੋਂ ਨਾਰੀਅਲ ਬਹੁਤ ਆਉਦੇ ਹੁੰਦੇ ਤੁਸੀਂ ਹੱਸੋਗੇ ਇਸ ਗੱਲ ਤੋਂ ਅਸੀਂ ਤੇ ਉਹ ਨਾਰੀਅਲ ਕੱਢ ਕੱਢ ਕੇ ਤੂੰ ਕਾਸ਼ੇਲ-ਸ਼ੇਲ ਕਿ ਅਸੀਂ ਪੜਨਾ ਤੇ ਕੀ ਸਾਰੀ ਦਿਹਾੜੀ ਉੱਥੇ ਪੜ੍ਹਾਈ ਦੇ ਨਾਲ-ਨਾਲ ਅਸੀਂ ਨਾਰੀਅਲੋਂ ਸਾਰੇ ਜਿਹਨੂੰ ਕਹਿੰਦੇ ਟੂਨੇ ਵਾਲੇ ਨਾਰੀਅਲਾ ਅਸੀਂ ਤਾਂ ਬਹੁਤ ਖਾਦੇ ਉਹ। ਸੰਤ ਕੁਛ ਨਹੀਂ ਹੋਇਆ। ਅੱਜ ਮੈਂ 50 ਸਾਲ ਦਾ ਹੋ ਚੱਲਾ। ਇਹ ਪਤਾ ਨਹੀਂ ਮਾਲਕ ਦੇ ਰੰਗ ਨੇ ਕੱਲ ਨੂੰ ਕੀ ਹੋਣਾ। ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਪਰ ਜੇ ਕੁਛ ਇਹੋ ਜਿਹਾ ਹੁੰਦਾ ਵੀ ਮੈਂ ਇਸ ਕਰਕੇ ਨਹੀਂ ਕਹਾਂਗਾ ਮੈਂ ਵੀ 1900 1980 ਦੇ ਵਿੱਚ ਨਾਰੀਅਲ ਖਾ ਲਿਆ ਸੀ ਉਹਦਾ ਕਰਕੇ ਹੋ ਗਿਆ ਸੀ। ਨਹੀਂ। ਸਭ ਡਰਾਮੇ ਨੇ। ਕੋਈ ਕਿਸੇ ਤੇ ਟੂਣਾ ਨਹੀਂ ਕਰਦਾ ਕੋਈ ਕੁਛ ਜਿਹੜਾ ਕਰਦਾ ਆ ਸਬ지 ਸੂਜੀ ਦਾਲ ਤੁਹਾਡੇ ਰੱਖ ਕੇ ਜਾਂਦਾ ਉਹ ਚਾ ਕੇ ਬਸ ਬਣਾ ਲਿਆ ਕਰੋ ਡਰੋ ਨਾ ਬਿਲਕੁਲ ਹੀ ਕੁਛ ਨਹੀਂਗਾ ਟੂਣੇ ਸੁਣੇ ਇਹ ਸਾਡੇ ਮੁਲਕਾਂ ਦੇ ਵਿੱਚ ਹੀ ਆਏ ਡਰਾਮੇ ਇੱਥੇ ਕਿਤੇ ਨਹੀਂ ਹੈਗੇ ਹਾਂ ਜਿਹੜੇ ਸਾਡੇ ਲੋਕ ਇੱਥੇ ਆਏ ਹੋਏ ਨੇ ਇਹ ਕਾਰਨ ਲੱਗ ਪਏ ਸੀ ਡਰਾਮੇ ਪਰ ਇੱਥੇ ਬਹੁਤ ਲੋਕਾਂ ਨੂੰ ਹਟਾਇਆ ਅਜੇ ਵੀ ਕਰਦੇ ਨੇ ਕਿਉਂਕਿ ਅਸੀਂ ਜਿੱਥੇ ਜਾਣਾ ਸੀ ਗੰਦ ਫੈਲਾਉਣਾ ਹੀ ਆ ਸੋ ਗੱਲ ਅੱਜ ਇਹ ਕਰਨੀ ਸੀ ਕਿ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਬੰਦ ਕਰੋ ਇਹਨਾਂ ਚੀਜ਼ਾਂ ਨੂੰ ਸੁਣਨਾ ਦੇਖਣਾ ਬੰਦ ਕਰੋ ਤੇ ਚੈਨਲਾਂ ਵਾਲੇ ਇਹਨਾਂ ਚੀਜ਼ਾਂ ਨੂੰ ਲੋਕਾਂ ਸਾਹਮਣੇ ਧੱਕੇ ਨਾਲ ਪਰੋਸਣਾ ਬੰਦ ਕਰੋ ਇਹੋ ਜਿਹਾ ਕੁਝ ਨਹੀਂਗਾ ਜੋ ਤੁਹਾਡੇ ਕੋਲ ਆਉਂਦੇ ਨੇ ਨਾ ਜੈਂਡਰ ਜੁਂਡਰ ਬਦਲਣ ਵਾਸਤੇ ਇਹਨਾਂ ਜੁੱਤੀਆਂ ਮਾਰੋ ਤੁਸੀਂ ਮੈਨੂੰ ਜੋ ਮਰਜੀ ਕੋਈ ਕਹਿ ਲਵੇ ਇਦਾਂ ਕਹਿੰਦਾ ਕਹਿਣ ਦਿਓ ਮੈਂ ਸ਼ਰਿਆਮ ਕਹਿਣਾ ਮੇਰਾ ਨੰਬਰ ਵੀ ਸਕਰੀਨ ਤੇ ਦੇ ਦਾਂਗਾ ਤੁਸੀਂ ਦੇਖਦੇ ਰਹੋ ਨੰਬਰ ਮੈਨਾਂ ਡਾਇਰੈਕਟ ਕਾਲ ਕਰ ਲੈਣਾ ਇਹ ਸਰਫ ਸਰਫ ਔਰ ਸਿਰਫ ਇੱਕ ਪਪੂਲੈਰਟੀ ਤੇ ਇੱਕ ਪੈਸੇ ਕਮਾਉਣ ਦਾ ਢੰਗ ਬਣਾ ਲਿਆ ਜਿਹੜਾ ਦੂਜਿਆਂ ਦੇ ਬੱਚਿਆਂ ਤੇ ਬਹੁਤ ਅਸਰ ਹੋਏਗਾ ਇਹ ਕਿਉਂਕਿ ਹੁਣ ਤੇ ਡੇ ਬਾਈ ਡੇ ਵਧੀ ਜਾਂਦਾ ਤੁਸੀਂ ਟਿਕਟੋਕ ਤੇ ਜਾਂ ਇੰਸਟਾਗ੍ਰam ਤੇ ਜਾਂ ਰੀਲਾਂ ਦੇਖਣ ਲੱਗ ਪਏ ਰੀਲਾਂ ਵਿੱਚ ਹਰ ਤੀਜੀ ਜੋ ਥ੍ਰੀਲ ਇਹੋ ਜਿਹਾ ਮੈਂ ਕੀ ਕਮਾਇਨਾ ਨੂੰ ਇਹਨਾਂ ਨਕਲੀ ਲੋਕਾਂ ਵਾਲੀਆਂ ਆਉਂਦੀਆਂ ਨੇ ਆਉਂਦੀਆਂ ਕਿਉਂ ਨੇ ਤੁਸੀਂ ਇਹਨਾਂ ਨੂੰ ਦੇਖਦੇ ਬਹੁਤ ਉਹ ਦੇਖ ਦੇਖ ਕੇ ਫਿਰ ਅੱਜ ਕਿਉਂ ਕਿਉਂਕਿ ਸਾਡਾ ਸਿਸਟਮ ਹੀ ਬਦਲ ਗਿਆ ਸੋਚ ਹੀ ਲੋਕਾਂ ਦੀ ਬਦਲ ਗਈ ਆ ਸੋਸ਼ਲ ਮੀਡੀਆ ਸਾਡੇ ਭਾਰਤ ਵਿੱਚ ਜਾਂ ਪੰਜਾਬ ਵਿੱਚ ਸਪੈਸ਼ਲੀ ਤਾਂ ਆਉਣਾ ਹੀ ਨਹੀਂ ਚਾਹੀਦਾ ਸੀਗਾ 스마트ਫੋਨ ਨਹੀਂ ਹੋਣੇ ਚਾਹੀਦੇ ਸੀ ਇੰਟਰਨੈਟ ਨਹੀਂ ਆਉਣਾ ਚਾਹੀਦਾ ਸੀਗਾ ਜਿਹੜੀਆਂ ਚੀਜ਼ਾਂ ਨੇ ਸਾਡੇ ਜਿਹੜੀ ਚੀਜ਼ ਦੀ ਸਾਡੇ ਪੰਜਾਬ ਨੂੰ ਜੇ ਮੈਂ ਪੰਜਾਬ ਦੀ ਜ਼ਿਆਦਾ ਗੱਲ ਕਰਦਾ ਹੁਣਾਂ ਜਿਹੜੀਆਂ ਚੀਜ਼ਾਂ ਦੀ ਲੋੜ ਆ ਸਰਕਾਰਾਂ ਵੀ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਕਰਦੀਆਂ ਉੱਥੇ ਵੋਟਰਾਂ ਦੇ ਵਿੱਚ ਆਹਿੰਦਾ ਫ੍ਰੀ ਫੋਨ ਦਿਆਂਗੇ ਫ੍ਰੀ ਇੰਟਰਨੈਟ ਦਿਆਂਗੇ ਉਹ ਫਿੱਟੇ ਨੂੰ ਥੋੜਾ ਬੇੜਾ ਗਰਕ ਕੀਤਾ ਕਿ ਇੰਟਰਨੈਟ ਨੇ ਤੇ ਤੁਸੀਂ ਹੋਰ ਫਰੀ ਦੇਓਗੇ ਇਹ ਤੇ ਮੈਂ ਕਹਿੰਦਾ ਇੰਨੇ ਕ ਮਹਿੰਗੇ ਕਰ ਦਿਓ ਕਿ ਲੋਕਾਂ ਦੀ ਪਹੁੰਚ ਤੋਂ ਥੋੜਾ ਜਿਹਾ ਬਾਹਰ ਹੋ ਜਾਣਾ ਇਹ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਲਿਆ ਲੈ ਕੇ ਬਿਠਾ ਬਿਠਾਏ ਗੱਲਾਂ ਕਰਦੇ ਨੇ ਇਹਨਾਂ ਲੋਕਾਂ ਨੇ ਕਦੇ ਨਰਿੰਦਰ ਕਪਾਨੀ ਦੀ ਗੱਲ ਕੀਤੀ ਹੈ ਜਿਹਦੀ ਵਜ੍ਹਾ ਨਾਲ ਇੰਟਰਨੈਟ ਅਸੀਂ ਦੇਖ ਰਹੇ ਤੁਸੀਂ ਮੈਨੂੰ ਇਸ ਵੇਲੇ ਦੇਖ ਰਹੇ ਹੋ ਆ ਸਾਰਾ ਕੁਝ ਨਾਲੋਂ ਨਾਲ ਬਦਲੀ ਜਾ ਰਿਹਾ ਇੱਕ ਪੰਜਾਬੀ ਸਰਦਾਰ ਦੀ ਵਜ੍ਹਾ ਨਾਲ ਸਮਝ ਪਤਾ ਤੋਂ ਕਿੰਨੇ ਮਗੋਂ ਉਹਦੇ ਤੇ ਪ੍ਰੋਪਰ ਗੱਲ ਕਰਾਂਗਾ ਤੁਹਾਨੂੰ ਦਿਖਾਵਾਂਗਾ ਕਿ ਕਦੇ ਉਹਨਾਂ ਨੇ ਗੱਲ ਕੀਤੀ ਉਸ ਬਾਰੇ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਮਸਾਲਾ ਚਾਹੀਦਾ ਇਹੋ ਜਿਹਾ ਗੰਦਾ ਮਸਾਲਾ ਲੋਕਾਂ ਚ ਪ੍ਰੋਸਣ ਵਾਸਤੇ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਨੂੰ ਮੈਂ ਕਿਸੇ ਦੇ ਖਿਲਾਫ ਨਹੀਂ ਆ ਜਿਹੜਾ ਕਿੰਨਰ ਕਹ ਲੋ ਜਾਂ ਖੁਸਰੇ ਕਹ ਲੋ ਮੈਂ ਉਹਦੇ ਖਿਲਾਫ ਨਹੀਂ ਆ ਪਰ ਜਿਹੜੇ ਅਸਲ ਨੇ ਸੱਚੀ ਨੇ ਕੁਦਰਤ ਵੱਲੋਂ ਮੈਂ ਮੰਨਦਾ ਕੁਝ ਇੱਕ ਹੋਣਗੇ ਮੈਂ ਗਾਰੰਟੀ ਨਹੀਂ ਕਰਦਾ ਇਸ ਗੱਲ ਦੀ ਉਹ ਹੋਣਗਾ ਕੁਝ ਕੋਈ ਮਾਹੌਲ ਹੋਏਗਾ ਉਹਨਾਂ ਤੁਸੀਂ ਜੋ ਕਰਨਾ ਕਰੋ ਜੋ ਉਹਨਾਂ ਨੂੰ ਦੇਣਾ ਦੇਵੋ ਪਰ ਹੁਣ ਤੇ ਬਹੁਤ ਤੁਹਾਡੀਆਂ ਗਲੀਆਂ ਵਿੱਚ ਆਮ ਹੀ ਘੁੰਮਦੇ ਫਿਰਦੇ ਨੇ ਬੈਗ ਘਮਾ ਘਮਾ ਕੇ ਆਹ ਮੁੰਡਾ ਜਿਹੜਾ ਤੁਹਾਨੂੰ ਦਿਖਾਇਆ ਮੁੰਡਾ ਕੀ ਮੁੰਡਾ ਕਾਦਾ ਹੈ ਕੁਝ ਹੋਰ ਹੀ ਪਤਾ ਨਹੀਂ ਕੀ ਹੈ ਕੀ ਨਹੀਂ ਹੈਗਾ ਐਕਚੁਅਲੀ ਜਾਣ ਕੇ ਬਣੇ ਹੋਏ ਲੋਕ ਨੇ ਇਹ ਆਪਣੀ ਬਸ ਇਹ ਵੀਡੀਓ ਚਲਾਉਣ ਵਾਸਤੇ ਤੇ ਫਿਰ ਇਹਨਾਂ ਨੂੰ ਵੱਡੇ ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਜਾਂਦੇ ਨੇ ਜੋ ਤੁਸੀਂ ਇਹਨਾਂ ਨੂੰ ਵੱਡੇ ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਕੇ ਜਾਓਗੇ ਤਾਂ ਕੁਦਰਤੀ ਗੱਲ ਹੈ ਆ ਜਿਹੜਾ ਕੁਦਰਤੀ ਗੱਲ ਐ ਕਿ ਫਿਰ ਦੂਸਰਿਆਂ ਦੇ ਹੋਰ ਵੀ ਬੱਚਿਆਂ ਦਾ ਦਿਮਾਗ ਖਰਾਬ ਹੁੰਦਾ ਹੀ ਆ ਨਾ ਸੁਇਸ਼ ਕਰਕੇ ਰੱਬ ਦਾ ਵਾਸਤਾ ਇਹਨਾਂ ਨੂੰ ਦੇਖਣਾ ਬੰਦ ਕਰੋ ਇਹਨਾਂ ਨੂੰ ਆਪਣੇ ਚਿਰਨਾ ਤੇ ਲਿਆਉਣਾ ਮੈਨੂੰ ਬਹੁਤ ਲੋਕੀ ਜਾਣਦੇ ਨੇ ਕਹਿੰਦੇ ਨੇ ਮੈਂ ਕਦੇ ਵੀ ਨਹੀਂ ਇਹਨਾਂ ਲੋਕਾਂ ਨੂੰ ਲੈ ਕੇ ਆਉਂਦਾ ਕਿਉਂ ਲੈ ਕੇ ਆਵਾਂ ਕਿ ਮੈਸੇਜ ਕੀ ਮੈਂ ਦੇਣਾ ਚਾਹੁੰਨਾ ਦੱਸੋ ਕੀ ਮੈਸੇਜ ਦੇਣਾ ਚਾਹੁੰਨਾ ਬੁੜੀਆਂ ਤੋਂ ਬੰਦੇ ਬਣ ਗਏ ਬੰਦਿਆਂ ਤੋਂ ਬੁੜੀਆਂ ਬਣ ਗਏ ਕਿਉਂ ਕੁਦਰਤ ਦੇ ਨਾਲ ਖੇਲਾ ਮੈਂ ਕੁਦਰਤ ਨਾਲ ਕਿਉਂ ਖੇਲਾ ਮੈਂ ਇਹ ਹੁਣੇ ਹੀ ਸਿਲਸਿਲਾ ਸ਼ੁਰੂ ਹੋਇਆ ਥੋੜੇ ਕਸਾਲਾਂ ਤੋਂ ਪਹਿਲਾਂ ਤਾਂ ਕੁਛ ਨਹੀਂ ਸੀਗਾ ਹੁਣੇ ਸ਼ੁਰੂ ਹੋਇਆ ਹੁਣ ਮੁੰਡਾ-ਮੁੰਡੇ ਨਾਲ ਵਿਆਹ ਕਰਨ ਲੱਪਿਆ ਕੁੜੀ-ਕੁੜੀ ਨਾਲ ਵਿਆਹ ਕਰ ਤੁਹਾਡੇ ਦਾਦੇ ਪਰਦਾਦੇ ਨਾਨਿਆਂ ਨਾਨੀਆਂ ਨੇ ਮੁੰਡੇ ਬੰਦਿਆਂ ਨੇ ਨਾ ਆਪਸ ਵਿੱਚ ਜਾਂ ਬੁੜੀਆਂ ਨੇ ਆਪਸ ਵਿੱਚ ਕਦੇ ਵਿਆਹ ਕਰਾਇਆ ਸੀ ਕਦੇ ਸੁਣਿਆ ਸੀ ਅੱਜ ਤੱਕ ਕਿਉਂ ਤੁਸੀਂ ਪ੍ਰਕਿਰਤੀ ਨਾਲ ਖੇਡ ਰਹੇ ਹੋ ਕਿਉਂ ਤੁਸੀਂ ਕੁਦਰਤ ਦੇ ਨਾਲ ਖੇਡ ਰਹੇ ਹੋ ਹੱਦ ਹੀ ਹੋ ਗਈ ਯਾਰ ਕਮਾਲ ਹੈ ਤੁਸੀਂ ਜੇ ਤੁਹਾਡੇ ਕੋਲ ਸੋਸ਼ਲ ਮੀਡੀਆ ਆ ਗਿਆ ਤੁਸੀਂ ਇਨਾ ਗਲਤ ਇਸਤੇਮਾਲ ਕਰ ਰਹੇ ਹੋ ਇਨਾ ਗਲਤ ਇਸਤੇਮਾਲ ਕਰ ਰਹੇ ਹੋ ਸੋ ਰੱਬ ਦਾ ਵਾਸਤਾ ਮੈਂ ਤੇ ਕਹਿ ਸਕਦਾ ਬਾਕੀ ਅੱਗੇ ਉਹ ਕਹਿੰਦੇ ਨੇ ਕਿ ਅੱਗੇ ਤੇਰੇ ਭਾਗ ਲੱਛੀਏ ਤੁਹਾਡੇ ਭਾਗ ਨੇ ਜੋ ਕੁਝ ਕਰਨਾ ਕਰੋ ਮੈਂ ਤੇ ਨਾਲ ਲੋਕਾਂ ਦੇ ਸਾਹਮਣੇ ਆ ਵੀ ਜਾਵੇ ਉੱਥੇ ਇੱਕ ਆਪਸ਼ਨ ਹੁੰਦਾ ਹਾਈਡ ਵੀਡੀਓ ਉਹ ਮੈਂ ਹਾਈਡ ਹੀ ਕਰ ਦੇਣਾ ਫਿਰ ਦੁਬਾਰਾ ਤੁਹਾਡੇ ਸਾਹਮਣੇ ਨਹੀਂ ਆਉਦੀ ਪਰ ਤੁਸੀਂ ਲੋਕ ਵੀ ਮਜ਼ੇ ਲੈਂਦੇ ਹੋ ਤੁਸੀਂ ਵੀ ਗਾਂਹ ਭੇਜ ਦਿਓ ਲੋਕਾਂ ਨੂੰ ਇਸੇ ਕਰਕੇ ਕੰਮ ਖਰਾਬ ਹੋ ਰਿਹਾ ਸੋ ਰੱਬ ਦਾ ਵਾਸਤਾ ਤੁਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੋ ਦੇਖਣਾ ਜੇ ਆਪਣੇ ਬੱਚੇ ਬਚਾਉਣਾ ਚਾਹੁੰਦੇ ਹੋ ਜੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਵੀ ਗਾਂ ਇਦਾਂ ਦੇ ਬਣ ਕੇ ਮੁੰਡੇ ਕੁੜੀਆਂ ਬਣ ਕੇ ਕੁੜੀਆਂ ਮੁੰਡੇ ਬਣ ਕੇ ਤੁਹਾਡੇ ਆਲੇ ਦੁਆਲੇ ਘੁੰਮਦੇ ਰਹਿਣ ਫਿਰ ਤੁਹਾਡੀ ਮਰਜ਼ੀ ਆ ਮੇਰੇ ਮੇਰਾ ਕਿਆ ਫਿਰ ਭੁੱਲ ਜਾਓ ਵੀਡੀਓ ਨਾ ਦੇਖੋ ਡਰੇਟ ਕਰ ਦਿਓ ਤੇ ਜੇ ਤੁਹਾਨੂੰ ਲੱਗੇ ਕਿ ਇਹ ਮੈਸੇਜ ਸਾਰਿਆਂ ਤੱਕ ਜਾਣਾ ਚਾਹੀਦਾ ਫਿਰ ਸ਼ੇਅਰ ਵੀ ਜ਼ਰੂਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ